ਤਿਆਗ ਅਸਲ ਵਿੱਚ ਕੀ ਹੁੰਦਾ ਵਾ? ਧਨ ਦਾ ਤਿਆਗ ਕਰ ਦੇਣਾ, ਜਿਸ ਪਰਿਵਾਰ ਵਿੱਚ ਮਨੁੱਖ ਰਹਿ ਰਿਹਾ ਉਸ ਦਾ ਤਿਆਗ ਕਰ ਦੇਣਾ, ਖਾਣ ਪੀਣ ਲਈ ਜੋ ਜ਼ਿੰਦਗੀ ਦੀ ਸਰੀਰ ਦੀ ਲੋੜ ਆ ਉਸ ਦਾ ਤਿਆਗ ਕਰ ਦੇਣਾ, ਬੋਲਣਾ ਜਿਹਦੇ ਨਾਲ ਬੰਦਾ ਜ਼ਿੰਦਗੀ ਦੇ ਵਿੱਚ ਵਰਤੋਂ ਵਰਤਾਓ ਕਰਦਾ ਵਾ ਉਸ ਦਾ ਤਿਆਗ ਕਰ ਦੇਣਾ, ਮੋਨੀ ਹੋ ਜਾਣਾ, ਇਹ ਅਸਲ ਤਿਆਗ ਨਹੀਂ ਗਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤਿਆਗ ਦੇ ਸੰਬੰਧੀ ਫਰਮਾਉਂਦੇ ਆ ਕਿ ਬਿਨ ਅਹੰ ਤਿਆਗ ਕਹਾ ਕੋ ਤਿਆਗੀ, ਕਿ ਹੰਕਾਰ ਦੇ ਤਿਆਗ ਤੋਂ ਬਗੈਰ ਕੋਈ ਤਿਆਗੀ ਨਹੀਂ ਗਾ। ਕਿਹੜਾ ਤਿਆਗੀ ਆ? ਜਿਹਨੇ ਹੰਕਾਰ ਦਾ ਤਿਆਗ ਹੀ ਨਹੀਂ ਕੀਤਾ। ਜ਼ਿੰਦਗੀ ਦੇ ਵਿੱਚ ਸਰੀਰ ਨੂੰ ਜਿਉਂਦਾ ਰੱਖਣ ਲਈ ਜਿਹੜੀਆਂ ਚੀਜ਼ਾਂ ਦੀ ਲੋੜ ਆ, ਜੇਕਰ ਬੰਦਾ ਉਹਨਾਂ ਦਾ ਤਿਆਗ ਕਰਦਾ, ਉਹ ਤਿਆਗੀ ਨਹੀਂ। ਭਗਤ ਕਬੀਰ ਜੀ ਵੀ ਇਹੀ ਫਰਮਾਉਂਦੇ ਆ, ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਵੀ ਜੇ ਤੂੰ ਆਪਦਾ ਮਾਨ ਹੀ ਨਹੀਂ ਤਜਿਆ, ਹੰਕਾਰ ਹੀ ਨਹੀਂ ਛੱਡਿਆ, ਤੇ ਤਿਆਗ ਕਰਨ ਦਾ ਕੋਈ ਫਾਇਦਾ ਨਹੀਂ। ਇਸੇ ਲਈ ਜੇ ਤਿਆਗ ਹੀ ਕਰਨਾ, ਮਹਾਰਾਜ ਸਾਹਿਬ ਕਹਿੰਦੇ ਹੰਕਾਰ ਦਾ ਕਰੋ, ਇਹੀ ਅਸਲ ਤਿਆਗ ਆ, ਹੋਰ ਕੋਈ ਤਿਆਗ ਨਹੀਂ ਗਾ। ਕਈ ਵਾਰੀ ਹੰਕਾਰ ਨੂੰ ਵੀ ਤਿਆਗਣ ਦਾ ਹੀ ਬੰਦੇ ਨੂੰ ਹੰਕਾਰ ਹੋ ਜਾਂਦਾ ਕਿ ਮੈਂ ਹੰਕਾਰ ਨਹੀਂ ਕਰਦਾ, ਪਰ ਇਹ ਵੀ ਨਹੀਂ ਕਰਨਾ। ਗੁਰੂ ਸਾਹਿਬ ਕਹਿੰਦੇ ਬਿਨ ਅਹੰ ਤਿਆਗ ਕਹਾ ਕੋ ਤਿਆਗੀ, ਹੰਕਾਰ ਦੇ ਤਿਆਗਣ ਤੋਂ ਬਗੈਰ ਕੋਈ ਵੀ ਤਿਆਗੀ ਨਹੀਂ ਹੈਗਾ। ਤਿਆਗ ਹੰਕਾਰ ਦਾ ਕਰਨਾ।